ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ ਮੈਂ ਆਪਣੇ ਬਦਰਨ ਸੱਧਿਆ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਨੰਂਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨੇ ਨਾ ਕਨਫਰਮ ਨਹੀਂ ਆ ਘਰ ਦੇ ਆ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ ਚ ਇੰਨਾ ਇਟ ਬੱਟਾ ਚਲਾਇਆ ਗਿਆ ਮੈਂ ਕੱਲਾ ਸੀਗਾ 25 ਮੇਰੀ ਕੁੜੀਆ ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਜਟ ਵਾਸਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕ ਜਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲੋ ਸਾਰੀ ਗਲੀ ਤੋਂ ਪੁੱਛ ਲੋ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹ ਗੱਲੋ ਇਹਦਾ ਕਲਵੰਤ ਸਿੰਘ ਗਲੀ ਸਟੋਰ ਵਾਲੀ ਬਾਬਾ ਦਸਨ ਸਿੰਘ ਜਨਮਸਤਾਨ ਜੀ ਠੀਕ ਹੈ ਜੀ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ ਮੈਂ ਆਪਣੇ ਬਦਰ ਸੱਧਿਆ ਸੱਦਣ ਅਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਨੰਂਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨੇ ਨਾ ਕਨਫਰਮ ਨਹੀਂ ਆ ਘਰ ਦੇ ਆ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ ਚ ਇੰਨਾ ਇਟ-ਵਟਾ ਚਲਾਇਆ ਗਿਆ ਮੈਂ ਕੱਲਾ ਸੀਗਾ ਬੱਚੇ ਮੇਰੀ ਗੁड़िया ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਜਟ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜੇ ਮੇਰਾ ਬੇਟਾ ਵੀ ਘਰ ਨਹੀਂ ਸੀਗਾ ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਿਆ ਸੀ ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲਓ ਸਾਰੀ ਗਲੀ ਤੋਂ ਪੁੱਛ ਲਓ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹ ਨਾਮ ਜਿਹਨੂੰ ਇਹ ਦਰਾਈ ਰਣਜੀਤ ਸਿੰਘ ਜੀ ਕੀ ਲੱਗਦਾ ਬ੍ਰਦਰੇ ਮੇਰਾ ਜੀ ਪੁਲਸ ਆਈ ਸੀਗੀ ਪੁਲਸ ਨੇ ਕੋਈ ਸਾਡੀ ਸਪੋਚ ਨਹੀਂ ਕੀਤੀ ਉਸ ਮੌਕੇ ਤੇ ਹੁਣ ਦਿਨਾਂ ਨਹੀਂ ਮੈਂ ਕਹਿ ਸਕਦਾ ਉਸ ਟਾਈਮ ਤੇ ਉਹਨਾਂ ਨੇ ਕੁਝ ਨਹੀਂ ਕੀਤਾ ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਦੇਖ ਲਓ ਤੁਸੀਂ ਆ ਵੀ ਦੇਖ ਸਕਦੇ ਠੀਕ ਹੈ ਜੀ ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ ਇਹ ਵੀ ਤੁਸੀਂ ਦੇਖ ਸਕਦੇ ਜੀ ਹੋਰ ਕਿਤੇ ਲੱਗਿਆ ਗੁੱਜੀਆਂ ਦੋਵੇਂ ਗੋਡਿਆਂ ਦੇ ਤੇ ਟਾਂ ਮਾਰੀਆਂ ਉਹਨਾਂ ਨੇ ਠੀਕ ਹੈ ਜੀ ਤੁਸੀ ਮੰਗੀ ਕਰਦੇ ਆ ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਆ ਹਾਂ ਜੀ ਸਰ ਆਹ ਨੋ ਹਾਂ ਜੀ ਵੀਡੀਓ ਕੋਈ ਸਾਹਮਣੇ ਗਈ ਆ ਉਹ ਸਵੇਰੇ ਤੁਹਾਨੂੰ ਫਿਰ ਗੁਰਦਾਰੇ ਦੇ ਬਾਰੇ ਸਾਰਾ ਹੀ ਮੇਰਾ ਨਾਮ ਸਰਬਜੀਤ ਕੋਹ ਹੈ ਅਸੀਂ ਕਨਪੁਰ ਕਾਲੇ ਦੇ ਰਾਹ ਕੀ ਹੋਇਆ ਜਿਹੜਾ ਤਗੜਾ ਹੈ ਸਰ ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਆ ਸੀ ਆ ਮੇਰਾ ਵੱਡਾ ਭਾਜੀ ਜੇਠ ਮੇਰੇ ਆਏ ਹੀ ਅਸੀਂ ਉਹਨਾਂ ਨੂੰ ਬੁਲਾਇਆ ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ ਇਹਨਾਂ ਨੇ ਥੋੜੀ दारू ਪੀਤੀ ਉਹ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ ਤੇ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਸਾਰਿਆਂ ਨੇ ਸਮਝਾ ਬਿਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ ਮੈਂ ਤਾਂ ਮੇਰੀ ਬੇਟੀ ਛੋਟੀ ਤੇ ਮੇਰੇ ਹਸਬੰਦ ਅਸੀਂ ਤਿੰਨੋਂ ਘਰੇ ਸੀਗੇ ਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ ਅਡੇ ਤਾਇਆ ਜੀ ਦਾ ਬੇਟਾ ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ ਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ ਤੇ ਚੜ ਗਏ ਤੇ ਸਾਰਾ ਹੀ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਸਰ ਮੈਂ ਮੈਂ ਚਾਹੁੰਨੀ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਸਾਡੇ ਘਰ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ ਕਿਉਂਕਿ ਸਾਡਾ ਇੱਕ ਬੱਚਾ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਸੱਟ ਵੀ ਲੱਗੀ ਹੋਈ ਏ ਸਿਰ 'ਚ ਏ ਮੇਰੇ ਜੇਠ ਦਾ ਨਾਮ ਹੈ ਖਬਰ ਰਣਜੀਤ ਸਿੰਘ ਤੇ ਮੁੰਡੇ ਦਾ ਨਾਮ ਹੈ ਗੱਲ ਅਖਵਿੰਦਰ ਸਿੰਘ ਔਰ 15 16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ ਹੈ ਇਟਾਂ ਰੋਲੇ ਚਲਾਏ ਹਾਂਜੀ ਸਰ ਪੁਲਿਸ ਆਈ ਸੀਗੀ ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ ਉਹਨੇ ਚ ਇਹ ਚਲੇ ਗਈ ਸੀ ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਈ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਤੇ ਉਹ ਜਿਨ੍ਹਾਂ ਚੋਂ ਉਹ ਫਿਰ ਆਏ ਆ ਤੇ ਉਹ ਇੱਥੋਂ ਚਲੇ ਗਏ ਸੀ ਹਮਲਾ ਕਰਕੇ ਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਹਨ ਉਹ ਕਹੇ ਕਿ ਸਵੇਰੇ 10 ਵਜੇ ਆਇਓ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਪਰ ਸਰ ਇਹਨਾਂ ਦੇ ਸੱਟ ਲੱਗੀ ਆ ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ ਉਹ ਫੇਰ ਵੀ ਆ ਸਕਦੇ ਆ ਇਸ ਲਈ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਸਰ ਕੀ ਇਹ ਇਹ ਮਾਮਲਾ ਝਗੜੇ ਦਾ ਜੀ ਇਹ ਕਰਵੰਦ ਸਿੰਘ ਤੇ ਰਜੀਤ ਸਿੰਘ ਦੋਨੋਂ ਭਰਾ ਨੇ ਇਹਨਾਂ ਦਾ ਆਪਸੀ ਥੋੜਾ ਟਕਰਾਅ ਹੋਇਆ ਜੋ ਟਵਟਾ ਗਦੇ ਇਕੱਠੇ ਘੋਕ ਚਲਾ ਕੇ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਲੈ ਸੱਟ ਲੱਗੀ ਸਿਰ ਚ ਦੇ ਇਹਨੇ ਜੋ ਰਿਜ਼ਲਟ ਆਇਆ ਕਰ ਵੀ ਕਰਾਂਗੇ ਕੋਈ ਆ ਕੀ ਆ ਮਜਾ ਆਪਸੀ ਇਹਨਾਂ ਦਾ ਪਰਿਵਾਰਕ ਮਾਮਲਾ ਕੋਈ ਹੋ ਸਕਦਾ ਕੋ ਨਹੀਂ ਸੀਸੀਟੀਵੀ ਆਈ ਸਾਹਮਣੇ ਕੋਈ ਨਹੀਂ ਸੀਸੀਟੀਵੀ ਅਜੇ ਫਿਲਹਾਲ ਤ ਨਹੀਂ ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ ਗੁਰਦੁਆਰਾ ਸਾਹਿਬ ਚ ਹੈਗੇ ਨੇ ਐਟਵਾਟਾ ਕੋ ਚੱਲਿਆ ਹੋਵੇ ਦੇਖੋ ਜੀ ਮੈਡੀਕਲ ਕਰਾ ਰਹੇ ਆ ਜੇ ਫਿਲਹਾਲ ਜੋ ਰਿਜ਼ਲਟੇ ਦਾ ਆਉਂਦਾ ਉੱਤੇ ਪਰਚਾ ਜੋ ਬੰਦਾ ਕਰਦੀ ਕਰਾਂਗੇ